ਦੇਸ਼ ਵਿਦੇਸ਼ ਦੇ ਬਾਕੀ ਹਿੱਸਿਆਂ ਵਾਂਗ ਅੰਮ੍ਰਿਤਸਰ ਵਿੱਚ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਤਿਹਾਸਿਕ ਸ਼੍ਰੀ ਦੁਰਗਿਆਣਾ ਤੀਰਥ, ਸ਼੍ਰੀ ਗੋਪਾਲ ਮੰਦਿਰ, ਸ਼੍ਰੀ ਹਰੀ ਮੰਦਿਰ, ਸ਼੍ਰੀ ਰਘੁਨਾਥ ਮੰਦਿਰ, ਸ਼ਿਵਾਲਾ ਬਾਗ ਭਾਈਆਂ, ਮਾਤਾ ਲਾਲ ਦੇਵੀ ਮੰਦਿਰ, ਪ੍ਰਾਚੀਨ ਸ਼ਿਵਾਲਾ ਸਮੇਤ ਸ਼ਹਿਰ ਦੇ ਸਾਰੇ ਮੰਦਿਰਾਂ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ। ਸਵੇਰ ਤੋਂ ਹੀ ਸ਼ਰਧਾਲੂਆਂ ਨੇ ਮੰਦਿਰ ਵਿੱਚ ਪਹੁੰਚ ਕੇ ਠਾਕੁਰ ਜੀ ਦੀ ਪੂਜਾ ਕੀਤੀ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਬਹੁਤ ਸਾਰੇ ਸ਼ਰਧਾਲੂਆਂ ਨੇ ਆਪਣੇ ਛੋਟੇ ਬੱਚਿਆਂ ਨੂੰ ਕਾਨ੍ਹਾ ਜੀ ਦਾ ਰੂਪ ਦਿੱਤਾ। ਇਸ ਮੌਕੇ ਮੰਦਿਰਾਂ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਗੁਣਗਾਨ ਕੀਤਾ ਗਿਆ ਅਤੇ ਹਰ ਪਾਸੇ ਭਜਨ ਅਤੇ ਕੀਰਤਨ ਗੂੰਜ ਉੱਠੇ। ਸ਼ਹਿਰ ਦੇ ਮੰਦਿਰਾਂ ਨੂੰ ਰੰਗ-ਬਰੰਗੀਆਂ ਲਾਈਟਾਂ ਅਤੇ ਫੁੱਲਾਂ ਨਾਲ ਸ਼ਾਨਦਾਰ ਢੰਗ ਨਾਲ ਸਜਾਇਆ ਗਿਆ, ਜਿਸ ਕਾਰਨ ਪੂਰੇ ਖੇਤਰ ਵਿੱਚ ਤਿਉਹਾਰ ਦਾ ਪਵਿੱਤਰ ਮਾਹੌਲ ਬਣਿਆ ਰਿਹਾ।
श्री बांके बिहारी नंदलाल मेरो है।
श्री बांके बिहारी नंदलाल मेरो है।
गोविंद मेरो है, गोपाल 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 मेरो।
ਮੈਂ ਜੀ ਸ਼੍ਰੀ ਗੋਪਾਲ ਮੰਦਿਰ ਆਪਣੀ ਸਾਰੀ ਕਮੇਟੀ ਵੱਲੋਂ ਸਭ ਤੋਂ ਪਹਿਲਾਂ ਜਨਮ ਅਸ਼ਟਮੀ ਦੀ ਸਾਰੇ ਪਰਿਵਾਰਾਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਔਰ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਦਾ ਕਿ ਜਿਹੜੇ ਜਿਹੜੇ ਘਰਾਂ 'ਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲਾਤਾਂ ਨੇ, ਚਾਹੇ ਕਿਸੇ ਦੀਆਂ ਵਪਾਰ ਦੀਆਂ, ਚਾਹੇ ਕਾਰੋਬਾਰ ਦੀਆਂ, ਸਾਰੀਆਂ ਪ੍ਰਭੂ ਪੂਰੀਆਂ ਕਰਨ। ਔਰ ਅੱਜ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਅੱਜ ਜਿੱਦਾਂ ਲੋਕ ਹੁੰਮ ਹੁਮਾ ਕੇ ਮੰਦਿਰ 'ਚ ਪਹੁੰਚ ਰਹੇ ਨੇ, ਪਰਮਾਤਮਾ ਇਹਨਾਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਅੱਜ ਅਸੀਂ ਆਪਣੇ ਗੋਪਾਲ ਮੰਦਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਾਫੀ ਸੰਗਤਾਂ ਸਵੇਰ ਤੋਂ ਪ੍ਰਭੂ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਕਰ ਰਹੇ। ਰਾਤ ਨੂੰ 12 ਵਜੇ ਪ੍ਰਭੂ ਜੀ ਦਾ ਜਨਮ ਹੋਣਾ ਹੈ, ਉਸ ਵੇਲੇ ਤੱਕ ਵੀ ਇੱਥੇ ਬਹੁਤ ਜ਼ਿਆਦਾ ਸਾਰੇ ਭਗਤ ਜਨ ਆਉਂਦੇ ਆ। ਅਸੀਂ ਅੱਜ ਦੇ ਦਿਨ ਜਿਹੜਾ ਮੰਦਿਰ ਦਾ ਅਰੇਂਜਮੈਂਟ ਕੀਤਾ ਹੈ, ਲਾਈਟਿੰਗ ਦਾ, ਇਹ ਫੁੱਲਾਂ ਦੀ ਸਜਾਵਟ, ਇਹ ਸਾਰੇ ਸਾਡੀ ਕਮੇਟੀ ਦੀ ਜ਼ਿੰਮੇਵਾਰੀ ਹੈ, ਅਸੀਂ ਕੀਤਾ ਹੈ। ਔਰ ਅਸੀਂ ਬਾਹਰ ਅੱਜ ਹੁਣੇ ਦੁੱਧ ਦਾ ਲੰਗਰ ਬਦਾਮਾਂ ਗਿਰੀਆਂ ਦਾ ਵੀ ਸਟਾਰਟ ਕਰ ਰਹੇ ਹਾਂ। ਹੋਰ ਵੀ ਸਵੇਰ ਤੋਂ ਲੰਗਰ ਚੱਲ ਰਹੇ ਨੇ, ਕੋਈ ਫਰੂਟ ਦੇ, ਕੋਈ ਦੂਸਰੇ, ਕੋਈ ਤੀਸਰੇ, ਕਾਫੀ ਲੰਗਰ ਚੱਲ ਰਹੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਸਨਾਤਨ ਧਰਮ, ਹਿੰਦੂ ਧਰਮ ਦੇ ਵਿੱਚ ਇਹ ਮੰਦਿਰ ਦੀ ਜਿਹੜੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਨ ਆ, ਇਸ ਦਿਨ ਸਾਰੇ ਪਰਿਵਾਰਾਂ ਸਮੇਤ ਆਪਣੇ ਮੰਦਿਰ ਚ ਆਓ ਤੇ ਪ੍ਰਭੂ ਦੇ ਦਰਸ਼ਨ ਪਾਓ ਤੇ ਪ੍ਰਭੂ ਦੀ ਕਿਰਪਾ ਪ੍ਰਾਪਤ ਕਰੋ।